ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ, ਉਮੀਦ ਕਰਦਾ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਦੋਸਤੋ, ਸਭ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਜੀ ਕਿ ਸਾਡੇ ਸੋਸ਼ਲ ਮੀਡੀਆ ਤੇ ਦੋ ਪਲੇਟਫਾਰਮ ਹੈਗੇ ਜੀ, ਪੰਜਾਬ 19 ਚੈਨਲ ਹੈ ਜੀ ਤੇ ਤੁਹਾਡਾ ਅਖ਼ਬਾਰ। ਜਿਹੜੇ ਦੋਨੇ ਹੈਗੇ ਜੀ, ਇਹ YouTube ਤੇ ਵੀ ਹੈਗੇ ਆ, Facebook ਤੇ ਵੀ ਹੈਗੇ ਆ, Instagram ਤੇ ਵੀ ਹੈਗੇ ਆ। ਤਾਂ ਬੇਨਤੀ ਹੈ ਕਿ ਇਸ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਸਾਨੂੰ ਇਸ ਨੂੰ ਖੜ੍ਹਾ ਕਰਨ ਦੇ ਵਿੱਚ ਮਦਦ ਕਰੋ। ਤਾਂ ਦੋਸਤੋ, ਇੱਕ ਨਵੀਂ ਜਿਹੜੀ ਖਬਰ ਹੈ, ਜਿਹੜੀ ਪ੍ਰਯਾਗਰਾਜ ਦੇ ਵਿੱਚ, ਜਿਵੇਂ ਪਤਾ ਆਪਾਂ ਨੂੰ ਕਿ ਕੁੰਭ ਮੇਲਾ ਲੱਗਿਆ ਹੋਇਆ, ਉੱਥੋਂ ਸਾਹਮਣੇ ਆ ਰਹੀ ਹੈ। ਇਹ ਬੜੀ ਦਰਦਨਾਕ ਜੋ ਗੱਲ ਹੈ ਦੇਖਣ 'ਚ ਸਾਹਮਣੇ ਆਈ ਹੈ। ਮੈਨੂੰ ਬਹੁਤ ਇਹ ਗੱਲ ਬੁਰੀ ਲੱਗੀ। ਇੱਕ ਬਾਬਾ ਜੀ ਸੀਗੇ ਵਿਚਾਰੇ, ਬਜ਼ੁਰਗ ਹੈ ਜਿਹੜੇ, ਉਹ ਉੱਥੇ ਕੰਡਿਆਂ ਦੇ ਉੱਤੇ ਜੋ ਪਏ ਸੀਗੇ, ਤਾਂ ਆਉਣ ਜਾਣ ਵਾਲੇ ਲੋਕ ਹੈ, 5, 10, 20 ਰੁਪਏ ਉਹਨਾਂ ਨੂੰ ਦੇ ਕੇ ਜਾ ਰਹੇ ਸੀ। ਤਾਂ ਉੱਥੇ ਇੱਕ ਲੜਕੀ ਆਉਂਦੀ ਹੈ ਤੇ ਕੁਝ ਹੋਰ ਲੋਕ ਆਉਂਦੇ ਹੈ, ਉਹਨਾਂ ਨੂੰ ਗਲਤ ਮਲਤ ਬੋਲਦੇ ਆ, ਪੁੱਠਾ ਸਿੱਧਾ ਬੋਲਦੇ ਆ, ਕਹਿੰਦੇ ਆ ਕਿ ਤੁਸੀਂ ਢੋਂਗ ਕਰਦੇ ਹੋ, ਤੁਸੀਂ ਸਨਾਤਨ ਧਰਮ ਨੂੰ ਬਦਨਾਮ ਕਰਦੇ ਹੋ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਸਨਾਤਨ ਧਰਮ ਦਾ ਠੇਕਾ ਜਿਹੜਾ ਕੁਝ ਲੋਕਾਂ ਨੇ ਕਿਉਂ ਲਿਆ ਹੋਇਆ ਜੀ। ਅਸੀਂ ਸਾਰੇ ਸਨਾਤਨ ਧਰਮ ਦੇ ਜੋ ਮੰਨਣ ਵਾਲੇ ਆ ਜੀ, ਸਾਰੇ ਅਸੀਂ ਉਹ ਹੈ, ਹਿੰਦੂ ਹਾਂ ਸਾਰੇ ਜੀ ਅਸੀਂ। ਇਹ ਕੁਝ ਲੋਕ ਹੀ ਕਿਉਂ ਠੇਕਾ ਲੈ ਲੈਂਦੇ ਆ ਜੀ ਇਸ ਗੱਲ ਦਾ? ਉਹ ਬਜ਼ੁਰਗ ਵਿਚਾਰਾ ਜੋ ਕਿ ਕੰਡਿਆਂ ਦੇ ਉੱਤੇ ਨੰਗੇ ਪਿੰਡੇ ਪਿਆ ਸੀਗਾ ਜੀ। ਆਪਣੇ ਇੱਕ ਕੰਡਾ ਚੁੱਭ ਜੇ ਨਾ, ਤਾਂ ਆਪਾਂ ਨੂੰ ਗੱਲ ਇਹ ਹੈ ਵੀ ਕਈ ਕਈ ਦਿਨ ਆਪਾਂ ਪਰੇਸ਼ਾਨ ਹੁੰਦੇ ਹਾਂ, ਤੇ ਉਹ ਵਿਚਾਰਾ ਨੰਗੇ ਪਿੰਡੇ ਕੰਡਿਆਂ ਦੇ ਉੱਤੇ ਪਿਆ ਸੀਗਾ। ਤੇ ਉਹ ਕੋਈ ਲੋਕ ਲੰਘਦੇ, ਕੋਈ 10 ਰੁਪਏ, ਕੋਈ 20 ਰੁਪਏ ਦੇ ਜਾਂਦਾ ਸੀਗਾ। ਇੱਕ ਲੜਕੀ ਆਉਂਦੀ ਆ ਉੱਥੇ, ਕੁਝ ਲੋਕ ਹੋਰ ਆਉਂਦੇ ਆ, ਉਹਨੂੰ ਵਿਚਾਰੇ ਬਜ਼ੁਰਗ ਨੂੰ ਟਰੋਲ ਕਰਨਾ ਸ਼ੁਰੂ ਕਰ ਦਿੰਦੇ ਆ ਕਿ ਤੁਸੀਂ ਬਦਨਾਮ ਕਰ ਰਹੇ ਹੋ ਜੀ, ਤੁਸੀਂ ਇਹ ਕਰ ਰਹੇ ਹੋ, ਤੁਸੀਂ ਉਹ ਕਰ ਰਹੇ ਹੋ। ਉਹਨੂੰ ਉਸ ਤੋਂ ਬਾਅਦ ਕਹਿੰਦੇ ਕਿ ਤੂੰ ਜਿਹੜੇ ਪੈਸੇ ਹੈਗੇ, ਪੈਸੇ ਸਾਨੂੰ ਦੇ ਇਕੱਠੇ ਕਰਕੇ, ਅਸੀਂ ਲੰਗਰ ਲਗਾ ਦਾਂਗੇ, ਅਸੀਂ ਉਹ ਕਰ ਦਾਂਗੇ। ਉਹ ਬਜ਼ੁਰਗ ਕਹਿ ਰਿਹਾ ਵਿਚਾਰਾ ਕਿ ਯਾਰ, ਮੈਂ ਆਪਣੇ ਬੱਚੇ ਆ ਜਿਹੜੇ, ਬੱਚੇ ਪਾਲਣੇ ਆ, ਮੈਂ ਆਪਦੇ ਬੱਚਿਆਂ ਦੇ ਲਈ ਜੇ ਕੁਝ ਕਰ ਵੀ ਰਿਹਾ ਤਾਂ ਤੁਹਾਨੂੰ ਕੀ ਦਿੱਕਤ ਹੈ ਇਸ ਗੱਲ ਦੇ ਵਿੱਚ? ਉਹ ਲੜਕੀ ਹੈ ਜਿਹੜੀ, ਉਹ ਇੰਨਾ ਜ਼ਿਆਦਾ ਉੱਥੇ ਤਮਾਸ਼ਾ ਖੜ੍ਹਾ ਕਰਦੀ ਹੈ ਕਿ ਜਿਵੇਂ ਕੋਈ ਉਹ ਤੋਂ ਨਾ ਬਹੁਤ ਵੱਡਾ ਅਪਰਾਧ ਹੋ ਗਿਆ ਹੁੰਦਾ, ਜਿਵੇਂ ਕੋਈ ਹੋਰ ਕੋਈ ਆਪਣੇ ਦੇਸ਼ ਦੇ ਵਿੱਚ ਕੋਈ ਭੀਖ ਨਹੀਂ ਮੰਗਦਾ ਜਾਂ ਕੋਈ ਆਪਦੇ ਕਰਤੱਵ ਦਿਖਾ ਕੇ ਪੈਸੇ ਨਹੀਂ ਕਮਾਉਂਦਾ। ਉਹ ਤਾਂ ਇਸ ਤਰ੍ਹਾਂ ਟਰੀਟ ਕਰ ਰਹੀ ਸੀ ਉਹ ਲੜਕੀ, ਤੇ ਉਹ ਕੁਝ ਲੋਕ ਹੈ ਜਿਹੜੇ ਉੱਥੇ ਖੜ੍ਹੇ ਉਸ ਦਾ ਸਾਥ ਦੇ ਰਹੇ ਸੀਗੇ, ਬੁਲਿੰਗ ਕਰ ਰਹੇ ਸੀ ਉਸ ਬਜ਼ੁਰਗ ਦੀ ਵਿਚਾਰੇ ਦੀ, ਕਿ ਜਿਵੇਂ ਉਸ ਨੇ ਕੋਈ ਬਹੁਤ ਵੱਡਾ ਕ੍ਰਾਈਮ ਕਰਤਾ ਹੁੰਦਾ। ਮੈਂ ਤੁਹਾਨੂੰ ਵੀਡੀਓ ਜਿਹੜੀ ਉਹ ਵੀ ਐਂਡ ਤੇ ਲਗਾਊਂਗਾ, ਤੁਸੀਂ ਖੁਦ ਦੇਖ ਕੇ ਦੱਸਿਓ ਕਿ ਕਿਸ ਦਾ ਕਸੂਰ ਹੈ, ਕਿਸ ਦਾ ਨਹੀਂ ਹੈਗਾ ਜੀ। ਪਰ ਮੇਰੀ ਇੱਕ ਗੱਲ ਜ਼ਰੂਰ ਸਾਰਿਆਂ ਨੂੰ ਬੇਨਤੀ ਹੈ ਕਿ ਯਾਰ, ਜੇ ਕੋਈ ਬੰਦਾ ਆਪਦਾ ਕੋਈ ਰੁਜ਼ਗਾਰ ਹੈਗਾ, ਚਾਹੇ ਉਹ ਕਿਵੇਂ ਵੀ ਕਰਦਾ, ਤੁਸੀਂ ਇੱਕ ਕੰਡਾ ਹੀ ਆਪਦੇ ਚੁਭੋ ਕੇ ਦੇਖ ਲਓ। ਉਹ ਤਾਂ ਵਿਚਾਰਾ ਨੰਗੇ ਪਿੰਡੇ ਇੰਨੀ ਠੰਡ ਦੇ ਵਿੱਚ ਕੰਡਿਆਂ ਦੇ ਉੱਤੇ ਪਿਆ ਸੀਗਾ।
ਕੋਈ ਲੋਕ ਉਹਨੂੰ 10, 20, 50 ਜੋ ਹੈਗੀ ਸ਼ਰਧਾ ਵਿਚਾਰੇ ਨੂੰ ਦੇ ਜਾਂਦੇ ਸੀਗੇ। ਤੁਸੀਂ ਦੇਖੋ ਵੀ ਉਹ ਜੋ ਬਾਬਾ ਸੀਗਾ, ਬਜ਼ੁਰਗ ਸੀਗਾ ਵਿਚਾਰਾ, ਉਹ ਜਦੋਂ ਕੁੜੀ ਨੇ ਤੇ ਉਹ ਹੋਰ ਖੜ੍ਹੇ ਲੋਕਾਂ ਨੇ ਉਹਨੂੰ ਵਿਚਾਰੇ ਨੂੰ ਜਦੋਂ ਉਹਨੂੰ ਪਰੇਸ਼ਾਨ ਕੀਤਾ ਨਾ, ਤਾਂ ਉਹ ਇੰਨਾ ਘਬਰਾ ਗਿਆ ਵਿਚਾਰਾ, ਉਹ ਕੰਬਣ ਲੱਗ ਗਿਆ ਤੇ ਉੱਥੇ ਉਹਨੂੰ ਇਹ ਹੋ ਗਿਆ ਕਿ ਮੇਰੇ ਪੈਸੇ ਆ ਜਿਹੜੇ ਖੋਹ ਕੇ ਨਾ ਲੈ ਜਾਣ। ਵਿਚਾਰਾ ਆਪਦੇ ਪੈਸੇ ਜਿਹੜੇ ਇਕੱਠੇ ਕਰਦਾ ਹੋਇਆ ਜਿਹੜਾ ਨਜ਼ਰ ਆਇਆ। ਇਹ ਅੱਜ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ। ਵੈਸੇ ਤਾਂ ਯੋਗੀ ਜੀ ਕਹਿੰਦੇ ਕਿ ਮੇਰੇ ਜੋ ਰਾਜ ਦੇ ਵਿੱਚ ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ, ਕੁਝ ਨਹੀਂ ਹੋਊਗਾ, ਕਿ ਹੁਣ ਉਹ ਕੁੜੀ ਦੇ ਖਿਲਾਫ ਜਾਂ ਜਿਹੜੇ ਉੱਥੇ ਲੋਕਾਂ ਨੇ ਉਹਨੂੰ ਪਰੇਸ਼ਾਨ ਕੀਤਾ ਵਿਚਾਰੇ ਨੂੰ, ਉਹਨਾਂ ਦੇ ਖਿਲਾਫ ਕਾਰਵਾਈ ਹੋਊਗੀ ਜੀ? ਜਾਂ ਬਸ ਬੇਗੁਨਾਹ ਲੋਕ ਆ ਜਿਹੜੇ ਉਹਨਾਂ ਤੇ ਬੁਲਡੋਜ਼ਰ ਚਲਾਉਣ ਜੋਗੇ ਹੀ ਆ ਆਪਾਂ, ਜਾਂ ਸਿਰਫ ਆਪਾਂ ਗੱਲ ਇਹ ਹੈ ਵੀ ਬਿਆਨ ਦੇਣ ਜੋਗੇ ਹੀ ਆ ਇਕੱਲੇ ਜੀ? ਮੈਂ ਹੁਣ ਇਸ ਤੋਂ ਬਾਅਦ ਵੀਡੀਓ ਚਲਾਉਂਗਾ, ਤੁਸੀਂ ਵੀਡੀਓ ਜ਼ਰੂਰ ਦੇਖਿਓ ਤੇ ਆਪਣੇ ਕਮੈਂਟ ਆ ਜਿਹੜੇ ਉਹ ਜ਼ਰੂਰ ਕਰਿਓ। ਤੇ ਦੋਸਤੋ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਜੋ ਕੁਝ ਲੋਕ ਧਰਮ ਦੇ ਠੇਕੇਦਾਰ ਬਣੇ ਬੈਠੇ ਹੈਗੇ ਆ, ਉਹਨਾਂ ਨੂੰ ਪਤਾ ਲੱਗੇ ਕਿ ਧਰਮ ਉਹਨਾਂ ਇਕੱਲਿਆਂ ਦਾ ਨਹੀਂ ਹੈਗਾ ਜੀ, ਸਾਰਿਆਂ ਦਾ ਧਰਮ ਹੈ। ਤੇ ਇੱਕ ਬੇਨਤੀ ਇੱਕ ਵਾਰ ਫੇਰ ਤੋਂ ਜੀ, ਸੋਸ਼ਲ ਮੀਡੀਆ ਸਾਡੇ ਦੋ ਪਲੇਟਫਾਰਮ ਹੈ ਜੀ, ਪੰਜਾਬ 19 ਚੈਨਲ ਜੀ ਤੇ ਤੁਹਾਡਾ ਅਖ਼ਬਾਰ, ਦੋਨੋਂ YouTube, Facebook, Instagram ਤੇ ਹੈਗੇ ਆ ਜੀ। ਸਾਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਤਾਂ ਦੋਸਤੋ, ਇਹ ਵੀਡੀਓ ਹੈ ਜਿਹੜੀ ਉਹ ਬਾਬਾ ਜੀ ਵਾਲੀ ਤੇ ਲੜਕੀ ਵਾਲੀ, ਉਹ ਮੈਂ ਇਸ ਤੋਂ ਬਾਅਦ ਚਲਾਉਂਗਾ। ਜ਼ਰੂਰ ਦੇਖਿਓ ਔਰ ਜ਼ਰੂਰ ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਪਲੀਜ਼।
ना, स्कैनर तो ऑनलाइन कर देंगे।
अरे लाओ तो, दो तो।
नहीं तो महाराज जी।
आप तो अभी तो बैठे थे, आपको तो पैसे की कोई मोह माया नहीं थी।
ना, ना।
अब आपको मोह माया आ गई? जल्दी आप तो वहां से उठते मोह माया आ गई।
अपने पास बच्चे हैं।
अच्छा, बच्चे हैं। अभी तो जन्माष्टमी मना रहे थे आप।
ना, गलत बात।
अरे, अभी तो जन्माष्टमी मना रहे थे, रिकॉर्डिंग है आपके पास?
पूरी पूरी है। क्या बोले?
अभी तो आप जन्माष्टमी मना रहे थे, बच्चे कहाँ से आ गया?
अब हम प्रयागराज में कुंभ में भंडारे में काम लेंगे।
अभी तो आप जन्माष्टमी मना रहे थे, इतना बड़ा त्योहार, और अब आपके पास बच्चों के लिए है। लाओ, मैं कन्वर्ट करके देती हूँ।
देखो भाई, पैसा भरा रहा है।
लाओ तो।
भंडारे में काम ले लेंगे बाबा।
अरे लाओ। लाओ। लाओ तो।
भंडारे में
भंडारा करा देंगे इसका। बात सुनो, इधर देखो, कोई रुक जाओ, रुक जाओ, रुक जाओ। आप जन्माष्टमी मना रहे थे? बना रहे थे। अब बेटी के ऊपर क्यों आ गए कि घर में बच्चे हैं? आपने 2 मिनट के अंदर अपना तो थॉट बदल दिया। मैं कह रही हूँ, अच्छा चलो, बच्चों के काम आएंगे, कोई बात नहीं, वो भी मेरी बहन बराबर।